ਲੋ ਵੀ ਮਿੱਤਰੋ, ਜਿਹੜੀ ਘਟ ਚੜ੍ਹੀ ਸੀ, ਬੱਦਲ ਆਇਆ ਸੀ ਚੜ੍ਹ ਕੇ ਤੇ ਉਹ ਆ ਗਿਆ। ਉਦੋਂ ਸਿਰਫ ਬੱਦਲ ਵਿਖਾਏ ਸੀ ਤੁਹਾਨੂੰ, ਮੀਂਹ ਚੜ੍ਹਿਆ ਆਉਂਦਾ, ਤੇ ਹੁਣ ਆ ਲੈ ਪਿਆ। ਆ ਦੇਖੋ ਬਾਣਾਂ ਦੇ ਵਿੱਚ ਕਿਵੇਂ ਪਾਣੀ, ਕੁਛ ਸਕਿੰਟਾਂ ਮਿੰਟਾਂ ਦੇ ਵਿੱਚ ਪਾਣੀ ਖੜ੍ਹ ਗਿਆ। ਆਹ ਦੇਖ ਸਕਦੇ ਹੋ, ਹਲੇ ਪਈ ਜਾਂਦਾ ਲਗਾਤਾਰ, ਪੂਰੀ ਬਾਰਿਸ਼ ਹੋ ਰਹੀ ਹੈ। ਸਾਉਣ ਦੀ ਝੜੀ ਇਹਨੂੰ ਕਹਿੰਦੇ ਆ, ਸਾਉਣ ਦੀ ਝੜੀ ਲੱਗ ਚੁੱਕੀ ਹੈ ਤੇ ਬਾਰਿਸ਼ ਲਗਾਤਾਰ ਹੋ ਰਹੀ ਹੈ, ਪੂਰੀ ਵਧੀਆ ਬਰਸਾਤ। ਆਉਂਦਾ ਨਾ ਨਜ਼ਾਰਾ ਬਾਈ, ਬਹੁਤ ਵਧੀਆ ਬਾਰਿਸ਼ ਚੱਲ ਰਹੀ ਹੈ ਲਗਾਤਾਰ। ਆ ਬਹੁਤ ਵਧੀਆ ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸ ਰਿਹਾ ਤੇ ਜਾਣੀ ਵੀ ਧਰਤੀ ਨੂੰ ਕੁੱਟ ਨਹੀਂ ਰਿਹਾ, ਜਿਹੜਾ ਬੜਾ ਮੋਟੇ ਛਕਾਟੇ ਦਾ ਆਉਂਦਾ ਹੁੰਦਾ ਉਹ ਨਹੀਂ, ਲਗਾਤਾਰ ਪੈ ਰਿਹਾ ਟਿਕਿਆ। ਉਹ ਦੇਖੋ ਦੂਰ ਤੱਕ ਬਾਰਿਸ਼ ਹੋ ਰਹੀ ਪੂਰੀ ਜ਼ੋਰ ਦੀ, ਜਮਾ ਸਾਹਮਣੇ ਜਿਵੇਂ ਧੁੰਦ ਦੀ ਤਰ੍ਹਾਂ ਬਰਸ ਰਿਹਾ, ਧੁੰਦ ਦੀ ਤਰ੍ਹਾਂ ਨਰਮੇ ਫਸਲਾਂ ਲਹਿਰਾ ਰਹੀਆਂ। ਕਿਆ ਬਾਤ ਆ ਬਈ, ਬਹੁਤ ਹੀ ਵਾ ਕਮਾਲ ਮੌਸਮ ਠੰਡਾ, ਤੇ ਸਾਹਮਣੇ ਲਾਈਵ ਜਮਾ ਦੇਖ ਸਕਦੇ ਹੋ ਮੀਂਹ ਪੂਰੇ ਜ਼ੋਰ ਸ਼ੋਰ ਦਾ ਪੈ ਰਿਹਾ। ਬਹੁਤ ਹੀ ਬਰੀਕ ਕਣੀ ਦਾ ਲਗਾਤਾਰ ਟਿਕਿਆ ਹੋਇਆ ਚੱਲੀ ਜਾਂਦਾ।